रिश्ते हुए तार तार जी हां कादियां दे मोहल्ला कृष्णा नगर दी दो बच्चियां दी मां अपने ही भाड़ा दे साले नाल फरार हो गई है औरत अपने नाल अपनी 11 سالاں دی بچی ਨੂੰ ਵੀ ਲੈ ਗਈ ਹੈ ਜਦ ਕਿ ਲੜਕੇ ਨੂੰ ਘਰ ਛੱਡ ਗਈ ਹੈ ਉਥੇ ਹੀ ਉਸਦੇ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਦੇ ਲਈ ਵਕਫ ਵਕਫ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ ਜਿਸਨੇ ਦੱਸਿਆ ਕਿ ਉਹ ਪੁਲਿਸ ਅਧਿਕਾਰੀਆਂ ਨੂੰ ਸੰਬੰਧਿਤ ਨੰਬਰ ਐਡਰੈਸ ਅਤੇ ਸੰਭਾਵਿਕ ਠਿਕਾਣਿਆਂ ਦੀ ਖਬਰ ਦੇ ਚੁੱਕਿਆ ਪਰ ਵਾਰ-ਵਾਰ ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਬਾਵਜੂਦ ਪੁਲਿਸ ਇਸ ਸੰਬੰਧ ਵਿੱਚ ਕੋਈ ਕਦਮ ਨਹੀਂ ਚੁੱਕ ਰਹੀ। ਪਰ ਮੇਨਾਹੀ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ। ਬੜੀ ਭਾਂਡੋਰ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਝ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਮਗੇ। ਰਿਸ਼ਤੇਦਾਰ ਜਿਓ ਸਾਡਾ। ਤੇ ਬਾਕੀ ਉਹ ਜੋ ਕੁਝ ਹੈਗਾ ਹੀ ਪੈਸਾ ਤੇ ਲਾਵੇ। ਇਹ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ। ਨਾਲ ਮੇਰੀ ਗੁੜੀਆਂ ਛੋਟੀਆਂ ਨੇ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਤੇ ਮੈਂ ਤੇ ਆਹੀ ਮੰਗ ਕਰਨਾ ਉਹ ਚਲੋ ਕੁਛ ਨਹੀਂ راہਲ ਨੂੰ ਹੁੰਦਾ ਕਿ ਕਰਨੀ ਕੋਈ ਕਾਰਵਾਈ ਹੁੰਦੀ ਮੈਂ ਕੰਪਲੀਟਾ ਕਰ ਕਰ ਕੇ ਆ ਗਿਆ ਸਾਰਾ ਠਾਕੇ ਆ ਗਿਆ ਠਟਾਲੇ ਵੀ ਕੀਤੀ ਕੰਪਲੀਟ ਆਗਮਨ ਤੁਮਾਰ ਸੀ ਇਹੋ ਨੇ ਵੀ ਕੰਪਲੀਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਡੇ ਤੇ ਬਸ ਆਈ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਠੀਕ ਐ ਆ ਹੋਣੀ ਐ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਨੂੰ ਕੋਈ ਕਾਰਵਾਈ ਕੋਸ਼ਿਸ਼ ਨਹੀਂ ਉਸ ਤੋਂ ਬਾਅਦ ਆ ਮੈਂ ਲਿਖਾ ਕੇ ਸਾਰੇ ਬਸ ਡੇਰੇ ਹਰੇ ਇੱਕ ਛਿਆਰਾਂ ਤੇ ਦਿੱਤੇ ਆ। ਛਿਆਲੇ ਸਾਰਾ ਕੁਝ ਬਣਾ ਕੇ ਅਰੇ ਵੀ ਨਹੀਂ ਕੋਈ ਮਤਾਂ। ਰੱਬ ਟਾਲੇ ਵੀ ਦਿੱਤੇਗੇ। ਉਹਨਾਂ ਨੇ ਯਾਰ ਸੀਰ ਦਿੱਤੀ ਮੈਨੂੰ। ਅਰਸੀਰ ਲਈ ਉੱਥੇ ਵੀ ਦੋ ਤਿੰਨ ਵਾਲੀ ਮੋਕਿਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੇ ਆ ਪੁੱਛ ਗਿਛ ਕਰਨੇ ਆ। ਕੁਝ ਵੀ ਅਦਾ ਹੁੰਦਾ ਵਾ ਤੈਨੂੰ ਫੋਨ ਕਰਾਂ ਦੇ ਦੱਸਾਂ। ਉਹਨਾਂ ਨੇ ਮੇਰੇ ਦੋ ਬੱਚੇ ਜੇ ਬੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਇਹ ਗੰਦੀ ਗਈ ਹੈ 16 ਤਰੀਕ ਦੀ ਹੈ 16 April ਦੀ 2025 ਇਹਦੇ ਨਾਲ ਜੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਚੀਮਾ ਬਾੜ ਦਾ ਮੁੰਡਾ ਮੁੰਡੇ ਦੀ ਫੋਟੋ ਹੈ ਘਰ ਆਂ ਜਾਣ ਸੀ ਹਾਂਜੀ ਘਰ ਆਂ ਜਾਣ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਮੇਰੇ ਤੇ ਆ ਗਿਆ ਤੇ ਮੇਰੀ ਵੋਟਿੰਗ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲ ਦਿੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨਾਂ ਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਤਾਂ ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਨੇ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋਈ ਸਾਲਾ ਮੇਰਾ ਮੇਰੇ ਤੇ ਉਹ ਕਹਿੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਵਿੱਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹ ਇਦਾਂ ਨਹੀਂ ਉਹਨੇ ਵਰਟਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ। ਤੋਂ ਤੋਂ ਮੈਂ ਸਾਰੇ ਆਪਣੇ ਉਹ ਕਿਹਾ ਵਾ ਮੈਂ ਕੋਈ ਇੰਨੀ ਗੱਲ ਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਬਸਾਏ ਦੀ। ਇਹਦਾ ਨਹੀਂ ਹੋਰ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ। ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ। ਦੋ ਤਿੰਨ ਵਾਲੀ ਨਾਲ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡ ਗਿਆ ਵਾ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲੇ ਸਟਰੀ ਡਿਟੇਲ ਨਾਲ ਸਾਰਾ ਤੋਂ ਮਾ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਨਾਂ ਪੈਂਸਨ ਆ ਪਹਿਲਾਂ ਰਣਾ ਪਿਆ ਇਹਨਾਂ ਮੈਨੇ ਦੇਣਾ ਜਿੰਨੂੰ ਕਹਿਣਾ ਕਰ ਰੋ ਤੋ ਵੀ ਜਿੱਦਾ ਕੰਨਾ ਕਰਨਾ ਮੇ ਕੋ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਵਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਪ੍ਰਸ਼ਾਸਨ ਅੱਗੇ ਆ ਹੀ ਮੰਗ ਕਰਨਾ ਵਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਜ ਦੌਰ ਕਰਨਿਆ ਬੜਾ ਕੁਛ ਕਰਕੇ ਵੇਜਾ ਕਾ ਕੁਛ ਨਹੀਂ ਹੁੰਦੀ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਿਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾੜੀਆਂ ਤੋੜ ਕੇ ਆਪਣੀਆਂ ਸਾਰਾ ਕੁਝ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਣੀ ਦਾ ਕੰਮ ਕਰਨਾ ਵਾ ਵਾਈਸ ਸੁਈ ਦਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਮੈਂ ਕਦੀ ਅੰਮ੍ਰਿਤਸਰ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਨਾ ਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰਮਾ ਜਾਂਦਾ ਪਰ ਮੈਨੂੰ ਕੁਝ ਨਹੀਂ ਸਾਰਾ ਲੱਭਣ ਦਾ ਕੁਝ ਹਾਂਜੀ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈਠ ਗਿਆ ਹੁਣ ਮੈਂ ਇੰਤਜ਼ਾਰ ਬੈਠਾ ਕਾਹੀ ਮੈਂ ਮੀਟਿੰਗਾਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਮੈਂ ਹਰ ਇੱਕ ਚੀਜ਼ ਉਹਨਾਂ ਨੂੰ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇ ਦਿੱਤੀ ਨੰਬਰ ਦੇ ਦਿੱਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ ਓਪੋ ਦਾ ਇੱਕ ਵੀਵੋ ਦਾ ਇੱਕ ਸੈਮਸੰਗ ਦਾ ਇੱਕ ਓਪੋ ਦਾ ਖੜਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹੈ ਤਾਂ ਟ੍ਰੇਸ ਤੋਂ ਨਿਕਲੇ ਨਹੀਂ ਨੰਬਰ ਬਸ ਅੱਗੋਂ ਇਹੀ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਖੜੀ ਜਿਹੜੇ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਟੇ ਜਾਂਦੇ ਆਹੀ ਵੇਖੀਏ ਯਸੋ ਵਾ ਸੰਦ ਦੱਸ ਦੇਵੇ ਕੋਈ ਰਹਿਣਾ ਕਿ ਨਹੀਂ ਆਹੀ ਪੱਜ ਦੌੜਨਾ ਕਰੇ ਹੁਤਾੜ ਆਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਕਦੇ ਖਿਆਲ ਨਹੀਂ ਕੀਤਾ ਫੋਨ ਨਹੀਂ ਲੱਗਦੀ ਰਹਿੰਦੀ ਹੁੰਦੀ ਚਵੀ ਘੰਟੇ ਬਾਸ ਮੈਂ ਮੱਕੜੀ ਮੁੰਡੇ ਨਾਲ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਉਹ ਮਾਰੇ ਗੋਨੇ ਉਹਨੇ ਕਹਿੰਦਾ ਮੇਰੇ ਸਾਹਸ ਮੈਨੂੰ ਮਰ ਮੰਗੀ ਮੈਂ ਤਾਂ ਨਹੀਂ ਗੱਲ ਕਰਦੀ ਹੁੰਦੀ ਹਾਂ ਇਹ ਇੱਕ ਇੱਕ ਚੌਕਾ ਸਾਲਾ 11 ਸਾਲਾ ਨੇ ਕੋਲ ਹੀ ਉਹ ਨਾਮ ਹੈ ਮੰਗੇ ਉਹ ਸਾਲਤ ਹੱਥ ਪੇਸ਼ ਹੋ ਜਾਏ ਇਹ ਸਾਨੂੰ 50 ਲੱਖ ਦੇ ਪੈਸੇ ਜਾਣਾ ਚਾਹੀਏ ਕਿ ਨਹੀਂ